ਮੀਂਹ ਦੇ ਕਾਰਨ ਕੋਟਕਪੂਰਾ ਦੇ ਇਲਾਕੇ ਹਰਨਾਮਪੁਰ ਦੇ ਵਿਖੇ ਜਿਹੜਾ ਹੈ ਇੱਕ ਗਰੀਬ ਪਰਿਵਾਰ ਦੀ ਛੱਤ ਡਿੱਗਣ ਦੇ ਕਾਰਨ ਭਾਰੀ ਨੁਕਸਾਨ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਕਿ ਇੱਕ 65 ਸਾਲਾ ਵਿਅਕਤੀ ਘਰ ਦੀ ਛੱਤ ਡਿੱਗਣ ਦੇ ਕਾਰਨ ਗੰਭੀਰ ਜ਼ਖਮੀ ਹੋ ਗਿਆ ਸੀ। ਘਰ ਦੇ ਪਰਿਵਾਰਕ ਮੈਂਬਰਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਮਦਦ ਦੀ ਅਪੀਲ ਕੀਤੀ ਸੀ। indianews ਦੇ ਵੱਲੋਂ ਇਸ ਖਬਰ ਨੂੰ ਪ੍ਰਮੁੱਖਤਾ ਦੇ ਨਾਲ ਦਿਖਾਇਆ ਗਿਆ। ਇਸ ਖਬਰ ਦਾ ਅਸਰ ਹੋਇਆ ਅਤੇ ਸਪੀਕਰ Kultar Singh Sandhwan ਉਸ ਗਰੀਬ ਵਿਅਕਤੀ ਦੇ ਨੁਕਸਾਨੇ ਗਏ ਘਰ ਦਾ ਮੁਆਇਨਾ ਕਰਨ ਦੇ ਲਈ ਪਹੁੰਚੇ ਅਤੇ ਹਰ ਤਰ੍ਹਾਂ ਦੀ ਸਹਾਇਤਾ ਉਹਨਾਂ ਦੇ ਵੱਲੋਂ ਜਿਹੜੀ ਹੈ ਦਿੱਤੀ ਗਈ ਹੈ।
ਬਾਅਦ ਸਰਦਾਰ ਕਰਤਾਰ ਸਿੰਘ ਹੋਰਾਂ ਦੇ ਉੱਪਰ ਡਿੱਗ ਪਈ ਸੀ ਛੱਤ, ਉਹ ਬਬਲੂ ਦੇ ਚਾਚਾ ਜੀ ਹੈ। ਸੋ ਮੈਂ ਫਿਰ ਉਦੋਂ ਹੀ ਬਬਲੂ ਨਾਲ ਗੱਲ ਕੀਤੀ ਸੀ। ਅੱਜ ਇੱਥੇ ਮੈਂ ਉਹਨਾਂ ਦਾ ਪਤਾ ਲੈ ਕੇ ਆਇਆ ਤੇ ਠੀਕ ਨੇ ਉਹ ਬਿਲਕੁਲ, ਤੇ ਜਿਹੜੀ ਹੈ ਛੱਤ ਉਹਨਾਂ ਦੀ ਉਹ ਸਰਕਾਰ ਵੱਲੋਂ ਰਿਪੇਅਰ ਕਰਾ ਕੇ ਦੇਵਾਂਗੇ, ਸਰਕਾਰ ਵੱਲੋਂ ਰਿਪੇਅਰ ਕਰਾ ਕੇ ਦੇਵਾਂਗੇ ਛੱਤ ਉਹਦੀ ਪੂਰੀ ਪ੍ਰੋਪਰ ਵਧੀਆ ਵਧੀਆ ਬਣਾ ਕੇ ਦੇਵਾਂਗੇ। ਔਰ ਇਹ ਕੁਝ ਰਜਿਸਟਰੀਆਂ ਦੀ ਵੀ ਪ੍ਰੋਬਲਮ ਹੈ, ਉਹ ਮੈਂ ਡਿਪਟੀ ਕਮਿਸ਼ਨਰ ਫਰੀਦਕੋਟ ਨਾਲ ਡਿਸਕਸ ਕਰਕੇ ਉਹ ਵੀ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗਾ। ਤੇ ਬੜੀ ਬਚਤ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਹ ਹੁਣ ਜਿਹੜੀਆਂ ਬਰਸਾਤਾਂ ਹੁੰਦੀਆਂ ਨਾ, ਤੇ ਇਹਨਾਂ ਦਿਨਾਂ ਦੇ ਵਿੱਚ ਆਪਣੇ ਪਰਨਾਲੇ ਆਪਾਂ ਸਾਫ਼ ਕਰ ਲਿਆ ਕਰੀਏ ਤਾਂ ਕਿ ਉੱਤੇ ਪਾਣੀ ਨਾ ਖੜੇ। ਤੇ ਬਾਕੀ ਜਿਹੜੇ ਜਿਹੜੇ ਜਿੱਥੇ ਦੇ ਜਿਸ ਤਰ੍ਹਾਂ ਦੀ ਲੋੜ ਹੈ, ਗੁਰੂ ਸਾਹਿਬ ਨੇ ਆਪਾਂ ਨੂੰ ਸਮਰੱਥ ਬਣਾਇਆ ਤੇ ਆਪਾਂ ਉੱਥੇ ਮਦਦ ਕਰਨ ਵਾਸਤੇ ਤਿਆਰ ਹਾਂ।
ਸਰ, ਸ਼ਹਿਰ ਦੇ
ਜਿਹੜੀ ਜਿਨ੍ਹਾਂ ਕੋਲ ਤਾਂ ਰਜਿਸਟਰੀਆਂ ਹੈਗੀਆਂ ਉਹਨਾਂ ਦਾ ਮਿਊਨਿਸਪਲ ਕਮੇਟੀ ਅਪਲਾਈ ਕਰ ਸਕਦੇ, ਉਹਨਾਂ ਨੂੰ ਰਿਪੇਅਰ ਵਾਸਤੇ ਗ੍ਰਾਂਟ ਮਿਲ ਜਾਂਦੀ ਹੈ। ਤੇ ਜਿਹੜੇ ਬਿਲਕੁਲ ਅਸਮਰੱਥ ਨੇ ਉਹ ਤੁਸੀਂ ਮੈਨੂੰ ਦੱਸ ਦਿਓ, ਉਹਨਾਂ ਵਾਸਤੇ ਆਪਾਂ ਇੰਤਜ਼ਾਮ ਕਰ ਲਾਂਗੇ।
ਉੱਥੇ ਲਵਾ ਲਾਂਗੇ ਜਿਵੇਂ ਬਾਹਰ ਮੂਹਰੇ ਗੱਡੀ।